ਵਾਸੀਓ, ਮਾਲਵਾ ਜੀ ਸੱਤ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਮਹਿਣਾ ਬਸਤੀ ਗਲੀ ਨੰਬਰ ਪੰਜ ਦੇ ਅੰਦਰ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਸੀਵਰੇਜ ਦਾ ਪਾਣੀ ਘਰਾਂ ਦੇ ਬਾਹਰ ਖੜਾ ਹੈ ਔਰ ਗਲੀ ਵਾਸੀ ਇਸ ਪਾਣੀ ਦੇ ਵਿੱਚ ਆਉਣ ਜਾਣ ਲਈ ਮਜਬੂਰ ਹਨ। ਸਵੇਰੇ ਸਕੂਲ ਦੇ ਬੱਚੇ ਇਸੇ ਗੰਦੇ ਪਾਣੀ ਦੇ ਵਿੱਚ ਚੱਲ ਕੇ ਸਕੂਲਾਂ ਨੂੰ ਜਾਂਦੇ ਹਨ। ਆਪਾਂ ਗੱਲਬਾਤ ਕਰ
ਬਸ ਬਾਂਸ ਕੋਈ ਉਹਨਾਂ ਕੋਲੇ ਉਹ ਦੂਜੀ ਮੋਟਰ ਨਹੀਂ, ਕੋਈ ਉਹ ਕੁਛ ਟਰੱਕ ਨਹੀਂ, ਬਸ ਖਾਲੀ ਬਾਂਸ ਲੈ ਕੇ ਇੱਕ ਬੰਦਾ ਆਂਦਾ, ਉਹ ਵੀ ਗੱਲ ਨਹੀਂ ਕਰਦੇ, ਕਈ ਵਾਰ ਤਾਂ ਉਹ ਸਿੱਧੇ ਟੱਪ ਜਾਂਦੇ ਆ।
ਇਧਰ ਆਪਣੇ ਨਾਲ ਹੋਰ ਵੀ ਸੱਜਣ ਖੜੇ ਨੇ ਇਸ ਇਲਾਕੇ ਦੇ। ਇਹਨਾਂ ਦਾ ਕਹਿਣਾ ਹੈ ਵੀ ਨਗਰ ਨਿਗਮ ਜਾਂ ਐਮਐਸਸੀ ਨੂੰ ਜਦੋਂ ਵੀ ਬੇਨਤੀ ਕੀਤੀ ਜਾਂਦੀ ਹੈ, ਬੇਨਤੀ ਤਾਂ ਉਹ ਸੁਣਦੇ ਨੇ ਸਾਡੀ, ਪਾਣੀ ਬਾਂਸਾਂ ਦੇ ਰਾਹੀਂ ਜਾਂ ਜਨਰੇਟਰ ਚਲਾ ਕੇ ਕੱਢ ਦਿੱਤਾ ਜਾਂਦਾ ਹੈ। ਆਰਜੀ ਤੌਰ ਤੇ ਕੁਝ ਸਮੇਂ ਲਈ ਰਾਹਤ ਮਿਲਦੀ ਹੈ ਇੱਕ ਦੋ ਦਿਨ, ਇੱਕ ਦੋ ਦਿਨਾਂ ਬਾਅਦ ਫੇਰ ਜਿਹੜੀ ਸੀਵਰੇਜ ਟੁੱਟੇ ਹੋਏ ਨੇ, ਪਾਣੀ ਫੇਰ ਉਸ ਲੈਵਲ ਤੇ ਆ ਜਾਂਦਾ ਹੈ। ਇਹਨਾਂ ਦੇ ਵਿੱਚ ਬਾਰਿਸ਼ਾਂ ਦੇ ਮੌਸਮ ਹੈ, ਜਦੋਂ ਬਾਰਿਸ਼ਾਂ ਹੋ ਜਾਣ ਉਦੋਂ ਦਾ ਪਾਣੀ ਦਾ ਵਹਾਅ ਬਹੁਤ ਉੱਚਾ ਹੋ ਜਾਂਦਾ ਹੈ।
ਘਰਾਂ ਦੇ ਵਿੱਚ ਵੜ ਜਾਂਦਾ ਪਾਣੀ।
ਤੁਸੀਂ ਅਹ, ਕਦੋਂ ਤੋਂ ਰਹਿ ਰਹੇ ਹੋ ਜੀ ਇੱਥੇ?
ਇੱਥੇ ਸਾਨੂੰ ਰਹਿੰਦਿਆਂ ਨੂੰ ਹੋ ਗਏ ਜੀ ਦਸ ਪੰਦਰਾਂ ਸਾਲ ਹੋ ਗਏ।
ਇਹ ਜਿਹੜੀ ਪਾਣੀ ਸੀਵਰੇਜ ਦੀ ਸਮੱਸਿਆ ਹੈ, ਸੀਵਰੇਜ ਟੁੱਟਿਆ ਹੋਇਆ, ਇਹ ਕਦੋਂ ਤੋਂ ਆ ਰਹੀ ਹੈ ਆਪਾਂ ਨੂੰ?
ਹਾਂਜੀ, ਇਹ ਤਿੰਨ ਸਾਲ ਤੋਂ ਆ ਰਹੀ ਹੈ।
ਤਿੰਨ ਸਾਲ ਤੋਂ।
ਹਾਂਜੀ,
ਤਿੰਨ ਸਾਲ ਤੋਂ ਕਦੇ ਪਰਮਾਨੈਂਟ ਹੱਲ ਇਹਦਾ ਨਹੀਂ ਹੋਇਆ।
ਕੁਛ ਨਹੀਂ ਹੋਇਆ ਜੀ, ਡੱਕਾ ਵੀ ਨਹੀਂ ਹੋਇਆ ਇਹਦਾ, ਨਾ ਹੀ ਕਰਦਾ ਕੋਈ। ਪਹਿਲਾਂ ਤਾਂ ਸਾਨੂੰ ਐਂ ਕਹਿੰਦੇ ਰਹੇ ਤੁਹਾਡਾ ਏਰੀਆ ਕਾਗਜ਼ਾਂ 'ਚ ਹੈ ਨਹੀਂਗਾ। ਜੇ ਹੁਣ ਅਸੀਂ ਕਾਗਜ਼ਾਂ 'ਚ ਕਰਾਇਆ ਤੇ ਹੁਣ ਫਿਰ ਸਾਡੇ ਕੋਈ ਇਹਦਾ ਨੰਬਰ ਨੰਬਰ ਹੁੰਦਾ ਜੀ ਕੋਈ ਸੀਵਰ ਦਾ।
ਕਾਗਜ਼ਾਂ 'ਚ ਕੀ ਮਤਲਬ ਕਾਗਜ਼ਾਂ 'ਚ ਨਹੀਂ? ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਉਹ ਕਹਿੰਦਾ ਨੰਬਰ ਨਹੀਂ ਲੱਗਿਆ ਤੁਹਾਡਾ। ਪਹਿਲਾਂ ਅਸੀਂ ਕਹਿੰਦਾ ਤਾਂ ਨਹੀਂ ਤੁਹਾਡੀ ਸੰਭਾਲ ਕਰਦੇ ਸੀਵਰ ਦੀ, ਤੇ ਹੁਣ ਜੇ ਨੰਬਰ ਲਵਾ ਲਿਆ ਅਸੀਂ ਕਹਿ ਕੇ, ਤੇ ਹੁਣ ਨੰਬਰ ਲੱਗ ਗਿਆ।
ਠੀਕ ਹੈ।
ਨੰਬਰ ਤੋਂ ਬਾਅਦ ਹੁਣ ਕੋਈ ਸਫਾਈ ਨਹੀਂ ਹੋ ਰਹੀ ਸੀਵਰ ਦੀ।
ਸਾਡੇ ਨਾਲ ਬੱਚਾ ਹੈ, ਅਹ ਬੇਟਾ ਸਕੂਲ ਜਾਂਦੇ ਨੇ?
ਹਾਂਜੀ ਜੀ।
ਥੱਲੇ ਉਤਰੋ ਬੇਟਾ, ਨੀਚੇ ਆ।
ਮੈਂ ਜੀ ਜੀ ਚੱਪਲਾਂ ਨਹੀਂ ਪਾਈਆਂ, ਪੈਰ ਹੋਏ ਪਏ ਆ।
ਅੱਛਾ, ਬੁਖਾਰ ਹੋਇਆ ਪਿਆ?
ਹਾਂਜੀ
ਆ ਦੇਖੋ, ਬੱਚਾ ਬਿਮਾਰ ਵੀ ਹੋ ਰੱਖਿਆ ਹੈ। ਬਿਮਾਰ ਤਾਂ ਹੋਣੀ ਹੈ ਜਦੋਂ ਮੱਛਰ ਪੈਦਾ ਹੋਏਗਾ ਇੱਥੇ, ਡੇਂਗੂ ਦਾ ਪ੍ਰਕੋਪ ਚੱਲ ਰਿਹਾ ਹੈ, ਬਰਸਾਤੀ ਮੌਸਮ ਦੀਆਂ ਬਿਮਾਰੀਆਂ ਚੱਲ ਰਹੀਆਂ ਨੇ। ਬੇਟਾ, ਤੁਸੀਂ ਸਕੂਲ ਜਾਂਦੇ ਹੋ ਫਿਰ ਸਵੇਰੇ ਉੱਠ ਕੇ?
ਜੀ। ਸਵੇਰੇ ਉੱਠ ਕੇ ਜੀ ਅਸੀਂ ਪਹਿਲਾਂ ਤਿਆਰ ਹੋ ਕੇ ਜੀ, ਫਿਰ ਜੀ ਚੱਪਲਾਂ ਪਾ ਕੇ ਜੀ ਫਿਰ ਅਸੀਂ ਜਾਂਦੇ ਹੁੰਦੇ ਆ ਜੀ, ਜਾਂ ਫਿਰ ਜੀ ਫਿਰ ਆ ਕੇ ਫਿਰ ਅਸੀਂ ਪੈਰ ਧੋਂਦੇ ਜੀ, ਨਹੀਂ ਤਾਂ ਜੀ ਪਾਪਾ ਛੱਡ ਕੇ ਆਉਂਦਾ ਹੁੰਦਾ ਜੀ।
ਬੱਚੇ ਕਹਿੰਦੇ ਸਾਨੂੰ ਸਕੂਲ ਜਾਣ ਲਈ ਵਰਦੀ ਦਾ ਪਾਉਣੇ ਆ, ਉਹ ਸਾਨੂੰ ਚੱਪਲਾਂ ਪਾ ਕੇ ਜਾਣਾ ਪੈਂਦਾ। ਦੇਖੋ ਤੁਸੀਂ, ਚੱਪਲਾਂ ਰਾਹੀਂ ਬੱਚੇ ਨੂੰ ਜਾਣਾ ਪੈਂਦਾ ਔਰ ਜਾਂਦੇ ਹੋਏ ਪੈਰ ਗੰਦੇ ਹੋ ਜਾਂਦੇ ਆ, ਨਹੀਂ ਤਾਂ ਪੇਰੈਂਟਸ ਇਹਨਾਂ ਦੇ ਪਾਪਾ ਆਪ ਛੱਡ ਕੇ ਆਉਂਦੇ ਆ। ਤੇ ਬੱਚੇ ਨੂੰ ਬੁਖਾਰ ਵੀ ਲੱਗ ਰਿਹਾ, ਬੱਚੇ ਦੱਸ ਰਿਹਾ। ਬੇਟਾ, ਬੁਖਾਰ ਹੋਇਆ ਪਿਆ? ਦਵਾਈ ਵਗੈਰਾ ਲਓ। ਤਾਂ ਆਪਾਂ ਆਪਣੇ ਚੈਨਲ ਦੇ ਰਾਹੀਂ, ਨਗਰ ਵਾਸੀਆਂ ਰਾਹੀਂ ਇਹ ਅਪੀਲ ਨਗਰ ਨਿਗਮ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।